ਸਾਹਿਬ ਜੀ। ਅਬ ਜੀ ਡਰਹੁ ਚਰਨ ਸੁਆਨਾ, ਤਦਪ ਨ ਆਇਸ ਕਰਹੁ ਹਾਨਾ। ਸਾਲਸਰਾਏ ਜੌਹਰੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਕਹਿਣ ਲੱਗਿਆ, ਕਹਿੰਦਾ ਸਤਿਗੁਰੂ ਜੀ, ਜੇਕਰ ਤੁਸੀਂ ਮੈਨੂੰ ਹੁਣ ਕਿਸੇ ਹੋਰ ਦੇ ਪੈਰੀ ਪੈਣ ਵਾਸਤੇ ਵੀ ਕਹਿ ਦਵੋ ਤੇ ਫੇਰ ਵੀ ਮੈਂ ਤੁਹਾਡੀ ਆਗਿਆ ਨਹੀਂ ਮੋੜਾਂਗਾ। ਇਹ ਤੇ ਫੇਰ ਮੇਰਾ ਸੇਵਕ ਹੈ, ਇਸ ਦੇ ਉੱਪਰ ਤੇ ਫੇਰ ਤੁਸੀਂ ਕਿਰਪਾ ਕੀਤੀ ਹੈ, ਫਿਰ ਤੁਸੀਂ ਆਗਿਆ ਦਿੱਤੀ ਹੈ ਕਿ ਇਸ ਸੇਵਕ ਦੇ, ਇਸ ਨੌਕਰ ਦੇ ਚਰਨਾਂ ਤੇ ਮੱਥਾ ਟੇਕ। ਜੇਕਰ ਤੁਸੀਂ ਮੈਨੂੰ ਕਿਸੇ ਹੋਰ ਦੇ ਚਰਨੀ ਪੈਣ ਵਾਸਤੇ ਵੀ ਕਹਿ ਦਿਓ ਤੇ ਫਿਰ ਵੀ ਮੈਂ ਤੁਹਾਡੀ ਆਗਿਆ ਨਹੀਂ ਮੋੜਾਂਗਾ, ਫਿਰ ਵੀ ਤੁਹਾਡੀ ਆਗਿਆ ਦਾ ਪਾਲਣ ਕਰਕੇ ਤੇ ਕਿਸੇ ਦੇ ਵੀ ਚਰਨਾਂ ਤੇ ਮੱਥਾ ਟੇਕ ਦਵਾਂਗਾ। ਸੁਣ ਬਚ ਬਿਕਸੇ ਪੰਕਜ ਬਦਨਾ, ਕਹੇ ਤਬ ਬੰਧਨ ਭਏ ਨਿਕਦਨਾ। ਤੇ ਇਸ ਤਰ੍ਹਾਂ ਬਚਨ ਸੁਣ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਬੜੇ ਪ੍ਰਸੰਨ ਹੋਏ ਹਨ। ਤੇ ਪ੍ਰਸੰਨ ਹੋ ਕਰਕੇ ਸਤਿਗੁਰੂ ਜੀ ਕਹਿਣ ਲੱਗੇ, ਜੌਹਰੀ, ਤੇਰੇ ਸੰਸਾਰ ਦੇ ਬੰਧਨ ਨਾਸ਼ ਹੋ ਗਏ, ਤੇਰੇ ਸੰਸਾਰ ਦੇ ਮੋਹ ਦੇ ਬੰਧਨ, ਮਾਇਆ ਦੇ ਬੰਧਨ ਜਿਹੜੇ ਹਨ ਹੁਣ ਟੁੱਟ ਗਏ ਹਨ, ਖਤਮ ਹੋ ਗਏ ਹਨ। ਨਿਰੰਕਾਰ ਕੋ ਬੰਦਨ ਕਰੀਏ, ਉਰ ਤੇ ਸਰਬ ਭਰਮ ਪਰਹਰੀਏ। ਤੇ ਹੁਣ ਤੂੰ ਇੱਕ ਅਕਾਲ ਪੁਰਖ ਪਰਮੇਸ਼ਰ ਨੂੰ ਨਮਸਕਾਰ ਕਰਨਾ ਕਰ, ਇੱਕ ਵਾਹਿਗੁਰੂ ਨੂੰ ਨਮਸਕਾਰ ਕਰਨਾ ਕਰ, ਤੇ ਵਾਹਿਗੁਰੂ ਨੂੰ ਨਮਸਕਾਰਾਂ ਕਰਕੇ, ਪਰਮੇਸ਼ਰ ਦੀ ਬੰਦਗੀ ਕਰਕੇ ਤੇ ਆਪਣੇ ਹਿਰਦੇ ਵਿੱਚੋਂ ਸਾਰੇ ਜਿਹੜੇ ਭਰਮ ਹਨ ਦੂਰ ਕਰ ਲੈਣਾ ਕਰ, ਨਿਵਰਤ ਕਰ ਲੈਣਾ ਕਰ। ਸੁਣ ਸਾਲਸ ਕੀਨੀ ਅਸ਼ਟਾਂਗਾ, ਉਸਤਤ ਭਨਹਿ ਮਨ ਅਨੁਰਾਗਾ। ਇਸ ਤਰ੍ਹਾਂ ਸੁਣ ਕਰਕੇ ਸਾਲਸਰਾਏ ਜੌਹਰੀ ਨੇ ਅਧਰੱਕੇ ਦੇ ਚਰਨਾਂ ਤੇ ਨਮਸਕਾਰ ਕਰ ਦਿੱਤੀ ਹੈ, ਅਸ਼ਟਾਂਗ ਕਰ ਦੇਣਾ ਕੀਤੀ ਹੈ, ਡੰਡੌਤ ਬੰਦਨਾ ਕੀਤੀ ਹੈ ਤੇ ਬੜੇ ਪ੍ਰੇਮ ਦੇ ਸਹਿਤ ਹੋ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਵਡਿਆਈ ਕਰਨ ਲੱਗ ਪਿਆ ਹੈ। ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਵਡਿਆਈ ਦੇ ਗੀਤ ਗਾਇਨ ਕਰਨ ਲੱਗ ਪਿਆ ਹੈ। ਸ੍ਰੀ ਨਾਨਕ ਕਰੁਣਾ ਨਿਧ ਸੁਆਮੀ, ਤੀਨ ਲੋਕ ਪਤ ਅੰਤਰਜਾਮੀ। ਤੇ ਸਤਿਗੁਰਾਂ ਦੀ ਵਡਿਆਈ ਕਰਨ ਲੱਗਿਆ ਕਹਿੰਦਾ ਹੈ, ਸਤਿਗੁਰੂ ਸ੍ਰੀ gurunanakdevji, ਤੁਸੀਂ ਕਰੁਣਾ ਨਿਧ, ਕਿਰਪਾ ਦੀ ਖਾਨ ਹੋ, ਕਿਰਪਾ ਦੇ ਖਜ਼ਾਨੇ ਹੋ, ਸੁਆਮੀ ਸਾਰਿਆਂ ਦੇ ਸਿਰ ਤੇ ਮਾਲਕ ਹੋ, ਤਿੰਨਾਂ ਲੋਕਾਂ ਦੇ ਪਤੀ ਹੋ, ਤਿੰਨਾਂ ਲੋਕਾਂ ਦੇ ਮਾਲਕ ਹੋ, ਅੰਤਰਜਾਮੀ ਹਿਰਦੇ ਦੀ ਗੱਲ ਨੂੰ ਜਾਣਨ ਵਾਲੇ ਹੋ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਆਪ ਜੀ ਸਾਰਾ ਕੁਝ ਜਾਣਨ ਵਾਲੇ ਹੋ, ਹਿਰਦੇ ਦੀਆਂ ਗੁਪਤ ਗੱਲਾਂ ਨੂੰ ਵੀ ਜਾਣਨ ਵਾਲੇ ਹੋ। ਸੁਖਦਾਇਕ ਸੇਵਕ ਰਿਪ ਘਾਇਕ, ਮੋਹ ਲਛ ਦਰਸ਼ਨ ਤੁਮ ਸਾਇਕ। ਕਹਿਣ ਲੱਗਿਆ, ਸਤਿਗੁਰੂ ਜੀ, ਤੁਸੀਂ ਆਪਣੇ ਸੇਵਕਾਂ ਨੂੰ ਸੁੱਖ ਦੇਣ ਵਾਲੇ ਹੋ, ਆਪਣੇ ਸੇਵਕਾਂ ਨੂੰ ਆਨੰਦ ਦੇਣ ਵਾਲੇ ਹੋ। ਫਿਰ ਰਿਪ ਘਾਇਕ, ਤੇ ਆਪਣੇ ਭਗਤਾਂ ਦੇ ਵੈਰੀਆਂ ਨੂੰ ਨਾਸ਼ ਕਰਨ ਵਾਲੇ ਹੋ। ਜਿਹੜੇ ਭਗਤੀ ਦੇ ਵਿੱਚ ਵਿਘਨ ਪਾਉਣ ਵਾਲੇ ਦੁਸ਼ਟ ਜਨ ਹਨ, ਉਹਨਾਂ ਦਾ ਖਾਤਮਾ ਕਰਨ ਵਾਲੇ ਹੋ, ਉਹਨਾਂ ਨੂੰ ਮਿਟਾਉਣ ਵਾਲੇ ਹੋ। ਫਿਰ ਮੋਹ ਲੱਛ, ਜਿਹੜਾ ਮੋਹ ਹੈ ਇਹ ਇੱਕ ਨਿਸ਼ਾਨਾ ਹੈ, ਲੱਛ ਹੈ, ਤੇ ਤੁਹਾਡੇ ਜਿਹੜੇ ਦਰਸ਼ਨ ਕਰਨੇ ਹਨ ਇਹ ਇਸ ਮੋਹ ਨੂੰ ਵਿੰਨਣ ਵਾਸਤੇ ਤੀਰ ਦੀ ਨਿਆਈ ਹਨ। ਜਿਵੇਂ ਤੀਰ ਦੀ ਨਿ ਤੀਰ ਦੇ ਨਾਲ ਨਿਸ਼ਾਨਾ ਵਿੰਨ ਦਈਦਾ ਹੈ, ਉਵੇਂ ਹੀ ਸਤਿਗੁਰੂ ਜੀ ਤੁਹਾਡੇ ਦਰਸ਼ਨ ਕਰਕੇ ਇਹ ਹਿਰਦੇ ਦਾ ਮੋਹ ਰੂਪੀ ਜਿਹੜਾ ਲੱਛ ਹੈ, ਇਹ ਵਿੰਨਿਆ ਜਾਂਦਾ ਹੈ, ਇਹ ਨਾਸ਼ ਹੋ ਜਾਂਦਾ ਹੈ। ਮਹਾਰਾਜ ਸਰਨਾਇਕ ਨਾਇਕ, ਅਹੈ ਅਜੀਤ ਬਸੀ ਇਕ ਪਾਇਕ। ਫਿਰ ਤੁਸੀਂ ਮਹਾਰਾਜ ਹੋ, ਰਾਜਿਆਂ ਦੇ ਰਾਜੇ ਹੋ, ਪਾਤਸ਼ਾਹਾਂ ਦੇ ਪਾਤਸ਼ਾਹ ਹੋ। ਸੁਰ ਨਾਇਕ, ਦੇਵਤਿਆਂ ਦੇ ਵੀ ਪਤੀ ਹੋ, ਦੇਵਤਿਆਂ ਦੇ ਵੀ ਨਾਇਕ ਹੋ। ਸੁਰ ਨਾਇਕ ਨਾਇਕ, ਜਿਹੜਾ ਦੇਵਤਿਆਂ ਦਾ ਪਤੀ, ਦੇਵਤਿਆਂ ਦਾ ਰਾਜਾ ਇੰਦਰ ਹੈ, ਤੁਸੀਂ ਉਸ ਇੰਦਰ ਦੇ ਵੀ ਰਾਜੇ ਹੋ, ਉਸ ਇੰਦਰ ਦੇਵਤਾ ਦੇ ਵੀ ਤੁਸੀਂ ਪਤੀ ਹੋ। ਅਹੈ ਅਜੀਤ, ਤੁਸੀਂ ਅਜੀਤ ਹੋ, ਜਿੱਤਣ ਤੋਂ ਰਹਿਤ ਹੋ, ਤੁਹਾਨੂੰ ਕੋਈ ਜਿੱਤ ਨਹੀਂ ਸਕਦਾ ਹੈ, ਤੁਹਾਨੂੰ ਜਿੱਤਿਆ ਨਹੀਂ ਜਾ ਸਕਦਾ ਹੈ। ਤੇ ਇਸੇ ਪ੍ਰਕਾਰ ਬਸੀ ਇੱਕ ਪਾਇਕ, ਤੁਸੀਂ ਆਪਣੇ ਭਗਤਾਂ ਦੇ ਇੱਕ ਪ੍ਰੇਮ ਕਰਕੇ ਆਪਣੇ ਭਗਤਾਂ ਦੇ ਵਸ ਦੇ ਵਿੱਚ ਹੋ, ਆਪਣੇ ਪਿਆਰਿਆਂ ਦੇ ਵਸ ਦੇ ਵਿੱਚ ਹੋ। ਜਿਵੇਂ ਸਤਿਗੁਰੂ ਦੀ ਬਾਣੀ ਅੰਦਰ ਜ਼ਿਕਰ ਕਰਦੇ ਹਨ, ਜੋ ਹਮ ਫਾਸੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਜਤਨ ਕਰਹੁ, ਹਮ ਛੂਟੇ ਤੁਮ ਆਰਾਧੇ। ਜਿਵੇਂ ਸਤਿਗੁਰੂ ਜੀ ਕਿਰਪਾ ਕਰਦੇ ਹਨ, ਤੂੰ ਭਗਤਾ ਕੈ ਵਸ, ਭਗਤਾ ਤਾਣ ਤੇਰਾ। ਉਹ ਅਕਾਲ ਪੁਰਖ ਵਾਹਿਗੁਰੂ ਪ੍ਰੇਮ ਕਰਕੇ ਆਪਣੇ ਭਗਤਾਂ ਦੇ ਵਸ ਦੇ ਵਿੱਚ ਹੈ, ਤੇ ਇਹਨਾਂ ਭਗਤਾਂ ਨੇ ਪ੍ਰੇਮ ਕਰਕੇ ਉਸ ਪਰਮੇਸ਼ਰ ਨੂੰ ਪ੍ਰਾਪਤ ਕੀਤਾ ਹੈ, ਆਪਣੇ ਵਸ ਦੇ ਵਿੱਚ ਕਰਨਾ ਕੀਤਾ ਹੈ। ਤੇ ਉਹ ਵਾਹਿਗੁਰੂ ਪ੍ਰੇਮ ਦੇ ਸਹਿਤ ਹੋ ਕਰਕੇ ਆਪਣੇ ਸੇਵਕਾਂ ਦੇ ਕੋਲ ਰਹਿੰਦਾ ਹੈ, ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ, ਆਪਣੇ ਸੇਵਕਾਂ ਨੂੰ ਸਮਾਂ ਸਦਾ ਹੀ ਅੰਗ ਸੰਗ ਰਹਿ ਕਰਕੇ ਉਹਨਾਂ ਦੀ ਰੱਖਿਆ ਕਰਦਾ ਹੈ, ਉਹਨਾਂ ਦੀ ਸਾਰੀਆਂ ਲੋੜਾਂ ਨੂੰ ਪੂਰੀਆਂ ਕਰਨਾ ਕਰਦਾ ਹੈ। ਤੇ ਇਸ ਤਰ੍ਹਾਂ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਵਡਿਆਈ ਸਰਵਣ ਕੀਤੀ ਹੈ ਤੇ ਵਡਿਆਈ ਸਰਵਣ ਕਰਕੇ ਹੁਤੋ ਸੀਸ ਗਜ ਡੇਢਕ ਚੀਰੰ, ਤਿਹ ਛਿਨ ਦੀਨੋ ਗੁਨੀ ਗਹੀਰੰ। ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਸਿਰ ਤੇ ਡੇਢ ਗਜ ਦਾ ਇੱਕ ਬਸਤਰ ਸੀ ਜਿਹੜਾ ਸਿਰ ਦੇ ਉੱਪਰ ਬੰਨਿਆ ਹੋਇਆ ਸੀ। ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਉਹ ਡੇਢ ਗਜ ਦਾ ਵਸਤਰ ਆਪਣੇ ਸਿਰ ਦੇ ਉੱਪਰੋਂ ਉਤਾਰ ਕਰਕੇ ਸਾਲਸ ਰਾਏ ਜੌਹਰੀ ਨੂੰ ਦਿੱਤਾ ਹੈ। ਦੋਹਰਾ। ਸਾਲਸ ਬਾਂਧਿਓ ਸੀਸ ਪਰ, ਸ਼ੀਘਰ ਖੁੱਲੇ ਕਪਾਟ। ਜਦੋਂ ਸਾਲਸ ਰਾਏ ਜੌਹਰੀ ਨੇ ਇਹ ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਦਿੱਤਾ ਹੋਇਆ ਵਸਤਰ ਆਪਣੇ ਸਿਰ ਦੇ ਉੱਪਰ ਲੈ ਕਰਕੇ ਬੰਨਿਆ ਤੇ ਉਸ ਦੇ ਗਿਆਨ ਦੇ ਆਨੰਦ ਦੇ ਦਰਵਾਜ਼ੇ ਖੁੱਲ ਗਏ ਹਨ। ਭਰਮ ਦੇ ਸਾਰੇ ਕਿਵਾੜ ਦੂਰ ਹੋ ਗਏ, ਭਰਮ ਦੇ ਕਿਵਾੜ ਖੁੱਲ ਗਏ ਹਨ। ਗਿਆਨਾਨੰਦ ਉਸ ਦੇ ਹਿਰਦੇ ਵਿੱਚ ਪ੍ਰਗਟ ਹੋ ਗਿਆ ਹੈ। ਬ੍ਰਹਮ ਗਿਆਨ ਦੀ ਦਾਤ ਉਸ ਨੂੰ ਪ੍ਰਾਪਤ ਹੋ ਗਈ ਹੈ। ਗਿਆਨਾਨੰਦ ਪੂਰਨ ਭਇਓ, ਠਟਿਓ ਔਰ ਹੀ ਠਾਟ। ਤੇ ਹਿਰਦੇ ਵਿੱਚ ਪੂਰਨ ਬ੍ਰਹਮ ਗਿਆਨ, ਪੂਰਨ ਗਿਆਨਾਨੰਦ ਪ੍ਰਾਪਤ ਹੋ ਗਿਆ ਹੈ। ਹੋਰ ਹੀ ਵੱਖਰਾ ਹੀ ਆਨੰਦ, ਵੱਖਰਾ ਹੀ ਨਜ਼ਾਰਾ ਉਸ ਦਾ ਵੱਧ ਗਿਆ ਹੈ। ਵੱਖਰਾ ਹੀ ਉਸ ਨੂੰ ਗਿਆਨ ਦਾ ਆਨੰਦ ਆਉਣ ਲੱਗ ਪਿਆ ਹੈ। ਸੋਰਠਾ ਭਾ ਨਿਹਾਲ ਤਤਕਾਲ, ਸ੍ਰੀ ਗੁਰੂ ਨਾਨਕ ਮਇਆ ਤੇ। ਉਮਗਿਓ ਪ੍ਰੇਮ ਵਿਸਾਲ, ਉਸਤਤ ਉਚਰਤ ਸ਼ਬਦ ਕਰ। ਤੇ ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਇਹ ਸਾਲਸ ਰਾਏ ਜੌਹਰੀ ਨਿਹਾਲ ਹੋ ਗਿਆ, ਕਿਰਤਾਰਥ ਹੋ ਗਿਆ ਤੇ ਬੜੇ ਪ੍ਰੇਮ ਦੇ ਵਿੱਚ ਆ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਵਡਿਆਈ ਕਰਨ ਲੱਗਿਆ। ਆਪਣੇ ਮੁਖ ਤੋਂ ਸ਼ਬਦ ਉਚਾਰਨ ਕਰਦਾ ਹੈ। ਉਹ ਉਚਾਰਦਾ ਹੈ, ਪੂਰੇ ਸਤਿਗੁਰ ਨਾਮ ਕਾ ਦੀਨੋ ਖੋਲ ਕਪਾਟ, ਇਕ ਜੇ ਵਣਜ ਵਣਜਿਆ ਬਹੁਰ ਨ ਆਵੈ ਘਾਟ। ਸਤਿਗੁਰ ਨਾਨਕ ਪੂਰਾ ਬਚਨ ਕਾ ਸੂਰਾ। ਰਹਾਉ। ਆਗਮ ਨਿਗਮ ਦਿਖਾਵਤਾ ਖੋਲੇ ਨੇਤਰ ਅਨੰਤ, ਜਗਤ ਵਣਜਾਰਾ ਸਗਲ ਹੈ ਸਾਹੁ ਏਕ ਭਗਵੰਤ। ਵਣਜ ਹਮਾਰਾ ਸਤਿਗੁਰੂ ਪੂੰਜੀ ਹਮਰੀ ਨਾਮ, ਆਠ ਪਹਿਰ ਧੁਨ ਲਾਗ ਹੈ ਸੋਈ ਹਮਾਰੇ ਕਾਮ। ਸਾਲਸ ਬਿਨਵੈ ਬੇਨਤੀ ਤੂੰ ਸੁਣੀਏ ਕਰਤਾਰ, ਕੱਚਾ ਰੰਗ ਉਤਾਰ ਕੈ ਚੜਿਓ ਰੰਗ ਅਪਾਰ।
ਇਸ ਤਰ੍ਹਾਂ ਦਾ ਇਹ ਪਾਵਨ ਸ਼ਬਦ ਸਾਲਸ ਰਾਏ ਜੌਹਰੀ ਨੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਵਡਿਆਈ ਕਰਕੇ ਉਸ ਵੇਲੇ ਉਚਾਰਨ ਕੀਤਾ ਹੈ, ਜਿਸ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਵਡਿਆਈ ਕੀਤੀ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਪੂਰੇ ਹਨ, ਬਚਨ ਦੇ ਪੂਰੇ ਹਨ ਤੇ ਬਚਨਾਂ ਦੇ ਸੂਰੇ ਹਨ, ਬਚਨਾਂ ਦੇ ਬਲੀ ਹਨ। ਸਾਰਾ ਸੰਸਾਰ ਵਣਜ ਕਰਨ ਵਾਲਾ ਵਪਾਰੀ ਹੈ ਤੇ ਉਹਨਾਂ ਵਪਾਰੀਆਂ ਦਾ ਇੱਕ ਸ਼ਾਹੂਕਾਰ ਅਕਾਲ ਪੁਰਖ ਵਾਹਿਗੁਰੂ ਹੈ, ਉਹਨਾਂ ਦਾ ਇੱਕ ਸ਼ਾਹੂਕਾਰ ਧੰਨ ਗੁਰੂ ਨਾਨਕ ਸਾਹਿਬ ਹੈ। ਇਸ ਪ੍ਰਕਾਰ ਇਹ ਪਾਵਨ ਸ਼ਬਦ ਸਾਲਸ ਰਾਏ ਜੌਹਰੀ ਨੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਵਡਿਆਈ ਕਰਕੇ ਉਚਾਰਨ ਕੀਤਾ ਹੈ। ਚੌਪਈ। ਸ੍ਰੀ ਗੁਰ ਖੁਸ਼ੀ ਅਧਿਕ ਤਬ ਕੀਨੀ, ਹੋਇ ਪ੍ਰਸੰਨ ਮੰਜੀ ਤਿਹ ਦੀਨੀ। ਤੇ ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਸਾਲਸ ਰਾਏ ਜੌਹਰੀ ਦੇ ਉੱਪਰ ਬੜੀ ਖੁਸ਼ੀ ਪ੍ਰਗਟ ਕੀਤੀ ਹੈ। ਤੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਸਤਿਗੁਰੂ ਜੀ ਨੇ ਪ੍ਰਸੰਨ ਹੋ ਕਰਕੇ ਉਸ ਵੇਲੇ ਸਾਲਸ ਰਾਏ ਜੌਹਰੀ ਨੂੰ ਇੱਕ ਮੰਜੀ ਦੀ ਦਾਤ ਬਖਸ਼ਿਸ਼ ਕਰ ਦਿੱਤੀ ਹੈ। ਸਕਲੇ ਪੁਰ ਕੋ ਪੂਜ ਬਨਾਇਓ, ਬਹੁਰ ਬਦਨ ਤੇ ਬਚਨ ਅਲਾਇਓ। ਤੇ ਉਸ ਨੂੰ ਮੰਜੀ ਬਖਸ਼ਿਸ਼ ਕਰਕੇ ਸਤਿਗੁਰੂ ਜੀ ਨੇ ਸਾਲਸ ਰਾਏ ਜੌਹਰੀ ਨੂੰ ਸਾਰੇ ਨਗਰ ਦਾ ਪੂਜਨੀਕ ਬਣਾ ਦਿੱਤਾ। ਸਾਰੇ ਨਗਰ ਦੇ ਪਾਸੋਂ ਸਾਲਸ ਰਾਏ ਜੌਹਰੀ ਦੀ ਪੂਜਾ ਕਰਵਾ ਦਿੱਤੀ ਤੇ ਇਸ ਤਰ੍ਹਾਂ ਆਪਣੇ ਮੁਖ ਤੋਂ ਬਚਨ ਉਚਾਰਨ ਕੀਤੇ ਹਨ। ਜਬ ਲੋ ਜੀਵਹੁ ਰਹੈ ਤੁਮਾਰੈ, ਪਾਛੈ ਸੰਤਤ ਕੋ ਨਾ ਬਸਾਰੇ। ਸਤਿਗੁਰੂ ਜੀ ਕਹਿਣ ਲੱਗੇ, ਸਾਲਸ ਰਾਏ ਜੌਹਰੀ, ਜਿੰਨਾ ਚਿਰ ਤੂੰ ਸੰਸਾਰ ਤੇ ਜੀਵਤ ਰਹੇਗਾ, ਓਨਾ ਚਿਰ ਇਹ ਮੰਜੀ ਤੁਹਾਡੇ ਕੋਲ ਰਹੇਗੀ, ਓਨਾ ਚਿਰ ਇਸ ਮੰਜੀ ਦਾ ਮਾਲਕ ਤੂੰ ਹੋਵੇਂਗਾ। ਤੇ ਆਪਣੇ ਤੋਂ ਬਾਅਦ, ਤੇਰੇ ਤੋਂ ਬਾਅਦ ਤੇਰੀ ਜੋ ਸੰਤਾਨ ਹੋਵੇਗੀ, ਉਸ ਨੂੰ ਇਸ ਮੰਜੀ ਦੇ ਉੱਪਰ ਨਾ ਬਿਠਾਉਣਾ। ਭਾਵ ਕਿ ਆਪਣੀ ਸੰਤਾਨਾਂ ਨੂੰ ਇਹ ਮੰਜੀ ਬਖਸ਼ਿਸ਼ ਨਹੀਂ ਕਰਨੀ। ਇਹ ਜਿਹੜੀ ਮੰਜੀ ਹੈ ਅੱਗੇ ਤੇਰੇ ਸੇਵਕ ਦੇ ਕੋਲ ਜਾਵੇਗੀ। ਸਤਿਗੁਰੂ ਜੀ ਕਹਿਣ ਲੱਗੇ, ਪੁਨ ਮੰਜੀ ਪਰ ਬੈਸਹਿ ਦਾਸਾ, ਦੀਜਹਿ ਨਹੀਂ ਆਨ ਕੈ ਪਾਸਾ। ਫਿਰ ਤੇਰੀ ਇਸ ਮੰਜੀ ਦੇ ਉੱਪਰ ਤੇਰਾ ਇਹ ਦਾਸ ਜੋ ਅਧਰੱਕਾ ਹੈ ਇਹ ਬੈਠੇਗਾ। ਇਸ ਕਰਕੇ ਤੂੰ ਇਹ ਮੰਜੀ ਜਿੰਨਾ ਚਿਰ ਸੰਸਾਰ ਦੇ ਵਿੱਚ ਹੈ ਤੇਰੇ ਕੋਲ ਰਹੇਗੀ, ਪਰ ਆਪਣੇ ਤੋਂ ਬਾਅਦ ਇਹ ਮੰਜੀ ਆਪਣੇ ਪੁੱਤਰਾਂ ਨੂੰ ਨਾ ਦੇਵੀਂ। ਇਸ ਮੰਜੀ ਦਾ ਮਾਲਕ ਆਪਣੇ ਪੁੱਤਰਾਂ ਨੂੰ ਨਾ ਬਣਾਉਣਾ ਕਰੀਂ। ਇਸ ਮੰਜੀ ਤੇ ਆਪਣੇ ਤੋਂ ਬਾਅਦ ਆਪਣੇ ਇਸ ਸੇਵਕ ਅਧਰੱਕੇ ਨੂੰ ਬਖਸ਼ਿਸ਼ ਕਰ ਦੇਣਾ ਕਰੀਂ, ਹੋਰ ਕਿਸੇ ਨੂੰ ਨਾ ਦਵੀਂ।
ਪੂਰਬ ਹਮ ਮੰਜੀ ਇਸ ਦੇਨੀ, ਤੁਝ ਤੇ ਪੂਰਬ ਸ਼ਰਨ ਗਹੇਨੀ। ਤੇ ਸਤਿਗੁਰੂ ਜੀ ਕਹਿਣ ਲੱਗੇ, ਸਾਲਸ ਰਾਏ ਜੌਹਰੀ, ਇਹ ਸਮਝ ਕਿ ਇਹ ਮੰਜੀ ਅਸੀਂ ਪਹਿਲਾਂ ਤੇਰੇ ਇਸ ਦਾਸ ਨੂੰ ਦੇਣੀ ਸੀ, ਤੇਰੇ ਇਸ ਅਧਰੱਕੇ ਸੇਵਕ ਨੂੰ ਇਹ ਮੰਜੀ ਦੇਣੀ ਸੀ, ਕਿਉਂਕਿ ਇਸ ਨੇ ਤੇਰੇ ਨਾਲ ਪਹਿਲਾਂ ਸਾਡੀ ਸ਼ਰਨ ਲਈ ਹੈ, ਤੇਰੇ ਨਾਲ ਪਹਿਲਾਂ ਇਸ ਨੇ ਚਰਨਾਂ ਤੇ ਪੈ ਕਰਕੇ ਸ਼ਰਨ ਗਈ ਹੈ। ਇਸ ਕਰਕੇ ਅਸੀਂ ਇਹ ਮੰਜੀ ਤੇਰੇ ਇਸ ਦਾਸ ਨੂੰ, ਸੇਵਕ ਨੂੰ ਦੇਣੀ ਸੀ। ਹੁਤੋ ਸੰਸਾਰ ਸੂਤ ਇਹ ਦਾਸਾ, ਜਾਂ ਤੇ ਤਵ ਸਤਕਾਰ ਰਖਾਸਾ। ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਸਾਲਸ ਰਾਏ ਜੌਹਰੀ, ਇਹ ਸਮਝ ਲੈ ਕਿ ਇਹ ਜਿਹੜਾ ਤੇਰਾ ਸੇਵਕ ਹੈ, ਇਹ ਸੰਸਾਰਕ ਮਰਿਆਦਾ ਕਰਕੇ, ਸੰਸਾਰਕ ਰੀਤ ਕਰਕੇ ਤੇਰਾ ਸੇਵਕ ਸੀ, ਤੇਰਾ ਨੌਕਰ ਸੀ। ਇਸ ਕਰਕੇ ਅਸੀਂ ਸੰਸਾਰਕ ਮਰਿਆਦਾ ਦਾ ਪਾਲਣ ਕਰਦੇ ਹੋਏ ਤੇ ਨਾਲੇ ਤੇਰਾ ਸਤਿਕਾਰ ਰੱਖਦੇ ਹੋਏ ਕਿ ਤੂੰ ਸ਼ਾਹੂਕਾਰ ਹੈ, ਇਹ ਤੇਰਾ ਨੌਕਰ ਹੈ, ਇਸ ਕਰਕੇ ਅਸੀਂ ਤੇਰਾ ਸਤਿਕਾਰ ਕੀਤਾ ਹੈ ਤੇ ਤੇਰਾ ਸਤਿਕਾਰ ਰੱਖਦੇ ਹੋਏ ਅਸੀਂ ਇਹ ਮੰਜੀ ਤੈਨੂੰ ਬਖਸ਼ਿਸ਼ ਕਰ ਰਹੇ ਹਾਂ, ਇਹ ਮੰਜੀ ਤੈਨੂੰ ਦੇ ਰਹੇ ਹਾਂ। ਇਸ ਕਰਕੇ ਤੂੰ ਜਿੰਨਾ ਚਿਰ ਸੰਸਾਰ ਦੇ ਵਿੱਚ ਰਹੇਗਾ, ਓਨਾ ਚਿਰ ਇਸ ਮੰਜੀ ਤੇ ਤੂੰ ਬੈਠੇਗਾ, ਤੂੰ ਇਸ ਦਾ ਮਾਲਕ ਹੋਵੇਂਗਾ, ਪਰ ਤੇਰੇ ਤੋਂ ਬਾਅਦ ਇਹ ਜੋ ਮੰਜੀ ਹੈ ਇਹ ਤੇਰੇ ਇਸ ਦਾਸ ਦੇ ਕੋਲ ਆਵੇਗੀ, ਇਸ ਮੰਜੀ ਤੇ ਤੇਰੇ ਪੁੱਤਰ ਨਹੀਂ ਬੈਠਣਗੇ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਨੇ ਸਾਲਸ ਰਾਏ ਜੌਹਰੀ ਨੂੰ ਮੰਜੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਦੋਹਰਾ। ਪੁਨ ਲਗ ਤੁਮਰੀ ਬੈਸ ਹੈ, ਸਪਤ ਮਾਸ ਜੁਗ ਸਾਲ। ਤੇ ਸਤਿਗੁਰੂ ਜੀ ਕਹਿਣ ਲੱਗੇ, ਦੂਸਰਾ ਕਾਰਨ ਇੱਕ ਤਾਂ ਇਹ ਹੋ ਗਿਆ ਕਿ ਤੂੰ ਸ਼ਾਹੂਕਾਰ ਹੈ, ਇਹ ਤੇਰਾ ਨੌਕਰ ਹੈ, ਇਸ ਕਰਕੇ ਅਸੀਂ ਤੇਰਾ ਸਤਿਕਾਰ ਰੱਖਿਆ ਹੈ, ਸੰਸਾਰਕ ਮਰਿਆਦਾ ਦਾ ਪਾਲਣ ਕਰਦੇ ਹੋਏ ਤੈਨੂੰ ਮੰਜੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਤੇ ਦੂਸਰਾ ਕਾਰਨ ਇਹ ਹੈ ਕਿ ਤੇਰੀ ਉਮਰ ਇਸ ਨੌਕਰ ਦੇ ਨਾਲੋਂ, ਇਸ ਸੇਵਕ ਦੇ ਨਾਲੋਂ ਦੋ ਸਾਲ ਤੇ ਸੱਤ ਮਹੀਨੇ ਛੋਟੀ ਹੈ, ਇਸ ਕਰਕੇ ਅਸੀਂ ਇਹ ਮੰਜੀ ਜਿਹੜੀ ਹੈ ਤੈਨੂੰ ਬਖਸ਼ਿਸ਼ ਕਰ ਰਹੇ ਹਾਂ। ਰਿਦਾ ਸੰਤ ਹੈ ਦਾਸ ਕੋ, ਮਤਸਰਹੀਨ ਵਿਸਾਲ। ਤੇ ਤੀਸਰਾ ਕਾਰਨ, ਤੇਰਾ ਜਿਹੜਾ ਸੇਵਕ ਹੈ ਇਹਦਾ ਹਿਰਦਾ ਈਰਖਾ ਤੋਂ ਰਹਿਤ ਹੈ, ਇਹਦੇ ਹਿਰਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਈਰਖਾ ਨਹੀਂ ਹੈ, ਇਸ ਕਰਕੇ ਇਹ ਮੰਜੀ ਅਸੀਂ ਤੈਨੂੰ ਬਖਸ਼ਿਸ਼ ਕਰ ਰਹੇ ਹਾਂ। ਚੌਪਈ। ਸ੍ਰੀ ਅੰਗਦ ਸੁਣੀਏ ਗਤ ਦੈਨਾ, ਮੁਝ ਸੋ ਕਹਿਤ ਭਏ ਪੁਨ ਬੈਨਾ। ਭਾਈ ਬਾਲਾ ਜੀ ਕਹਿਣ ਲੱਗੇ, ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਮੁਕਤੀ ਦੇ ਦਾਤੇ ਸਤਿਗੁਰੂ ਜੀ, ਸੁਣਨਾ ਕਰੋ। ਫਿਰ ਉਸ ਵੇਲੇ ਸਤਿਗੁਰੂ ਜੀ ਨੇ ਸਾਲਸ ਰਾਏ ਜੌਹਰੀ ਨੂੰ ਇਹ ਮੰਜੀ ਬਖਸ਼ਿਸ਼ ਕਰਕੇ ਤੇ ਮੈਨੂੰ ਇਸ ਤਰ੍ਹਾਂ ਦੇ ਬਚਨ ਕਹੇ ਹਨ।
ਮਰਦਾਨਾ ਕੋ ਛੁਦਾ ਸੰਤਾਵੈ, ਦੇਹੁ ਆਹਾਰ ਖਾਏ ਤ੍ਰਿਪਤਾਵੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਬਾਲਾ ਜੀ, ਭਾਈ ਮਰਦਾਨੇ ਨੂੰ ਭੁੱਖ ਲੱਗੀ ਹੋਈ ਹੈ, ਭਾਈ ਮਰਦਾਨੇ ਨੂੰ ਬੜੀ ਭੁੱਖ ਸਤਾ ਰਹੀ ਹੈ, ਇਸ ਕਰਕੇ ਤੁਸੀਂ ਇਸ ਨੂੰ ਭੋਜਨ ਦੇਣਾ ਕਰੋ ਤੇ ਭੋਜਨ ਛਕ ਕਰਕੇ ਤ੍ਰਿਪਤ ਹੋ ਜਾਵੇ, ਆਪਣੀ ਭੁੱਖ ਮਿਟਾ ਲੈਣਾ ਕਰੇ, ਭੁੱਖ ਦੂਰ ਕਰ ਲਵੇ। ਮਾਨ ਬਚਨ ਮੈਂ ਕੀਨ ਆਹਾਰਾ, ਮਧੁਰ ਅਸਨ ਜਿਹ ਸਾਦ ਅਪਾਰਾ। ਤੇ ਭਾਈ ਬਾਲਾ ਜੀ ਕਹਿੰਦੇ ਕਿ ਸਤਿਗੁਰੂ ਜੀ ਦੇ ਫਿਰ ਬਚਨ ਮੰਨ ਕਰਕੇ ਉਸ ਵੇਲੇ ਮੈਂ ਭਾਈ ਮਰਦਾਨੇ ਨੂੰ ਭੋਜਨ ਦਿੱਤਾ, ਜਿਸ ਦਾ ਬਹੁਤ ਹੀ ਸਵਾਦ ਸੀ, ਜਿਹੜੇ ਕਿ ਥੋੜੇ ਬਹੁਤੇ ਸਵਾਦ ਨਹੀਂ, ਬਹੁਤ ਹੀ ਅਪਾਰ ਸਵਾਦਿਸ਼ਟ ਜਿਹੜੇ ਭੋਜਨ ਹਨ ਭਾਈ ਮਰਦਾਨੇ ਨੂੰ ਛਕਣ ਵਾਸਤੇ ਦਿੱਤੇ ਹਨ। ਕਰ ਲਾਲਚ ਖਾਵਾ ਮਨ ਭਾਇਓ, ਪੂਰ ਉਦਰ ਬਹੁ ਤਬ ਤ੍ਰਿਪਤਾਇਓ। ਤੇ ਭਾਈ ਮਰਦਾਨੇ ਨੇ ਬੜੇ ਸਵਾਦ ਨਾਲ ਉਹ ਭੋਜਨ ਲਾਲਚ ਕਰਕੇ ਬੜੇ ਮਨ ਦੀ ਭਾਵਨਾ ਦੇ ਨਾਲ ਛਕਿਆ ਤੇ ਛਕ ਕਰਕੇ ਆਪਣੇ ਢਿੱਡ ਨੂੰ ਭਰ ਕੇ ਆਪਣੀ ਭੁੱਖ ਨਿਵਰਤ ਕਰ ਲਈ, ਆਪਣੀ ਭੁੱਖ ਨੂੰ ਸ਼ਾਂਤ ਕਰ ਲਿਆ ਹੈ। ਸ਼ਾਹ ਬਿਨੈ ਕਰ ਪੰਕਜ ਬਦਨੰ, ਲੈ ਤਬ ਗਮਨਿਓ ਆਪਣੇ ਸਦਨੰ। ਤੇ ਫਿਰ ਸ਼ਾਹੂਕਾਰ ਸਾਲਸਰਾਏ ਜੌਹਰੀ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਤੇ ਨਮਸਕਾਰ ਕਰਕੇ ਸਤਿਗੁਰੂ ਜੀ ਨੂੰ ਆਪਣੇ ਘਰ ਦੇ ਵਿੱਚ ਲੈ ਕਰਕੇ ਚਲਾ ਗਿਆ ਹੈ। ਕਿਤਕ ਦਿਵਸ ਤਿਹ ਨਗਰ ਮਝਾਰਾ, ਕੀਨ ਰਹਿਨ ਅਪਵਰਗ ਉਦਾਰਾ। ਤੇ ਫਿਰ ਕੁਝ ਕੁ ਦਿਨ ਮੁਕਤੀ ਦੇ ਦਾਤੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਾਲਸ ਰਾਏ ਜੌਹਰੀ ਦੇ ਘਰ ਦੇ ਵਿੱਚ ਬਤੀਤ ਕੀਤੇ ਹਨ, ਜਿੱਥੇ ਸਤਿਗੁਰੂ ਜੀ ਨੇ ਬਹੁਤ ਸਿੱਖੀ ਮਾਰਗ ਪ੍ਰਗਟ ਕੀਤਾ ਹੈ, ਬੜਾ ਸਿੱਖੀ ਦਾ ਵਿਸਥਾਰ ਕੀਤਾ ਹੈ, ਪ੍ਰਚਾਰ ਕਰਨਾ ਕੀਤਾ ਹੈ। ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ਼ ਅੱਗੇ ਚੱਲ ਕਰਕੇ ਜਾਣਾ ਕਰਦੇ ਨੇ, ਮੱਛ ਦਾ ਉਧਾਰ ਕਰਦੇ ਹਨ, ਉਹ ਸਾਰੇ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ। ਕਿਤਕ ਦਿਵਸ ਤਿਹ ਨਗਰ ਮਝਾਰਾ, ਕੀਨ ਰਹਿਨ ਅਪਵਰਗ ਉਦਾਰਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਜੋ ਸ਼ਰਧਾ ਕਰ ਸੇਵ ਦੇ, ਗੁਰ ਪਾਰ ਉਤਾਰਨ ਹਾਰ।